ਆਹ ਬੰਦੇ ਨੂੰ ਨਾ ਨਾਲ ਹੀ ਲੈ ਜਿਓ। ਚਲੋ ਕੋਈ ਗੱਲ ਨਹੀਂ, ਚੱਲ ਜਾ ਨਾਲ ਹੁਣ, ਚੱਲ ਜਾ ਨਾਲ ਹੁਣ।
ਜਿਹੜਾ ਹੈ ਝੜਪ ਜਿਹੜੀ ਹੈ ਹੋਣ ਵਾਲੀ ਸਥਿਤੀ ਬਣ ਗਈ, ਕਿਉਂ
ਭਾਜੀ, ਮੇਰੇ ਤੋਂ ਵੀਡੀਓ, ਇਹਨਾਂ ਨੇ ਮੇਰੀ ਬਾਂਹ ਤੇ ਡੰਡਾ ਮਾਰਿਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਹਮਣੇ। ਉਹ ਭਾਈ ਨੇ, ਉਹ ਬੰਦੇ ਨੇ ਮੇਰੇ ਬਾਂਹ ਦੇ ਸਾਹਮਣੇ ਆਪਣੇ ਆਪ ਚ MP
ਆਣ ਕੇ ਡਾਂਗਾਂ ਕਢਾਏ ਯਾਰ।
ਡਾਂਗਾਂ ਮਰਵਾਉਣ ਡਿਆ ਵੋਟਰਾਂ ਤੇ।
ਵੋਟਾਂ ਨਹੀਂ ਪਾ ਸਕਦੇ ਤੁਸੀਂ? ਦੇਖੋ ਗੁੰਡਾਗਰਦੀ।
ਡਾਂਗਾਂ ਦੇ ਬੋਲ ਮਾਰਦੇ ਆ।
ਅਸੀਂ ਵੋਟਾਂ ਨਹੀਂ ਪਾ ਸਕਦੇ, ਅਸੀਂ ਭਾਜੀ ਵੋਟਾਂ ਨਹੀਂ ਪਾ ਸਕਦੇ। ਆਹ ਵੇਖੋ, ਲਿਆ ਕੇ ਇੱਥੇ ਗੁੰਡੇ ਆਪਣੇ ਲਿਆ ਕੇ।
ਭਾਜੀ, ਇਹਨਾਂ ਨੂੰ ਮਰਵਾਈ ਆ। ਆਪੇ ਹੀ ਗਲਤ ਕੰਮ ਆਪ ਕਰਕੇ ਤੇ ਮੁੜ ਕੇ ਉਲਟਾ ਲਗਾਉਣ।
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ ਦੀ।
ਯਾਰ, ਇੱਕ ਮਿੰਟ ਰੁਕ ਜਾ।
ਸਰ, ਮੇਰੇ ਡਾਂਗ ਮਾਰੀ, ਮੇਰੇ ਤੋਂ ਵੀਡੀਓ ਹੈਗੀ। ਹਾਂਜੀ, ਵੀਡੀਓ ਹੈਗੀ ਜੀ। ਮੇਰੇ ਤੋਂ ਵੀਡੀਓ ਹੈਗੀ।
ਹਾਂਜੀ।
ਆਹਮੋ ਸਾਹਮਣੇ ਜਿਹੜੇ ਦੋਵੇਂ ਸਮਰਥਕ ਨੇ, ਉਹ
ਵੇਖੋ, ਸਾਨੂੰ ਸਾਡੀਆਂ ਵੋਟਾਂ ਪਾਉਣ ਨਹੀਂ ਦੇ ਰਹੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਆਣ ਕੇ ਇੱਥੇ ਆ ਗਏ ਨੇ ਸਾਡੇ ਬੂਥ ਦੇ ਉੱਤੇ।
ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਇੱਥੇ ਖਲੋਣ ਦਾ। ਸਾਡਾ ਬੂਥ ਲੱਗਾ ਜੀ ਸਾਹਮਣੇ, ਬੂਥ ਲੱਗਾ। ਅਸੀਂ ਆਪਣੇ ਬੂਥ ਤੇ ਬੈਠੇ, ਇਹਨਾਂ ਦੇ ਸਾਹਮਣੇ ਧੱਕਾ ਕਰਨ ਡਿਆ। ਮਰਵਾਈ ਆ ਇੱਥੇ ਮੁੰਡੇ ਨੂੰ, ਇਹ ਧੱਕਾ ਕਰਨ ਡਿਆ। ਸਾਡੇ ਮੁੰਡੇ, ਇਹ ਸਾਡਾ ਬੂਥ ਹੈ, ਸਾਡੇ ਬੂਥ ਤੇ ਖਲੋਤੇ ਗੱਡੀਆਂ ਲੈ ਕੇ ਆ ਗਏ। ਅਸੀਂ ਥੋੜੀ ਇਹਨਾਂ ਦੇ ਬੂਥ ਤੇ ਗਏ ਜੇ। ਇਹ ਸਾਰਾ ਸਾਡਾ ਬੂਥ ਹੈ, ਸਾਡੇ ਬੂਥ ਤੇ ਦੇਖ ਲਾਉਣ ਡੇ ਨੇ ਆ ਕੇ। ਇਹਨਾਂ ਦਾ ਥੋੜੀ ਮਤਲਬ ਇੱਥੇ ਆਉਣ ਦਾ।
ਭੁਲੇਖਾ ਹੋਏਗਾ ਹੁਣ ਜੇ ਲਵ ਮਰ ਜੇ। ਲਵ ਨੂੰ ਆਪਣੀ ਹੁਣ ਮੌਤ ਦੀ ਪਰਵਾਹ ਨਹੀਂ, ਤੁਸੀਂ ਮਾਰ ਦੋ ਲਵ ਨੂੰ ਹੁਣ ਤੁਸੀਂ।
ਓ ਯਾਰ ਲਵ, ਕੀ ਗੱਲ ਹੋ ਗਈ?
ਨਹੀਂ, ਤੁਸੀਂ ਮਾਰ ਦੋ ਹੁਣ, ਕੋਈ ਗੱਲ ਨਹੀਂ। MP ਆ ਹੁਣ ਜਾਂ ਕਤਲ, MP ਹੁਣ ਕਤਲ ਕਰਵਾ ਦੇਗਾ ਸਾਡਾ ਹੁਣ ਕਤਲ ਕਰਵਾ। ਮੈਂ ਹੁਣ ਇਹ ਵੀਡੀਓ ਬੰਨ ਲੈਣ ਦੋ ਵੀਡੀਓ।
ਅੰਦਰ ਬੰਦੇ
ਹੁਣ ਆ ਫੜੀ, ਹੁਣ ਆਪਣੇ ਨੂੰ ਨਿਕਲ ਜਾ।
ਦੇਖੋ ਤੁਸੀਂ
ਚੱਲ ਜਾ।
ਚੱਲ ਆਪਣੇ ਬੂਥ। ਇਹ ਕੀ ਆ?
ਗੱਡੀ ਨਹੀਂ ਖਲੋਤੀ।
ਉਹ ਗੱਡੀ ਸਾਡੀ ਆਪਣੀ ਆ ਤੇ ਦੱਸ ਕਿਹਦੀ ਆ? ਤੇ ਗੱਡੀ ਸਾਡੀ ਆਪਣੀ ਹੋਰ ਕਿਹਦੀ ਆ?
ਥਾਣਾ 'ਚ ਜੋ ਹੋਇਆ ਸਵੇਰੇ, ਉਹਦੇ ਕੀ ਕਹੋਗੇ?
ਰੰਧਾਵਾ ਸਾਹਿਬ ਗਏ ਹੋਏ ਨੇ ਜੀ ਉੱਧਰ, ਉਹਦਾ ਮਸਲਾ ਹੱਲ ਕਰਨਗੇ। ਖਾਲੀ ਮੁੜਨ ਵਾਲੇ ਨਹੀਂ ਹੈਗੇ ਜੀ ਉਹ ਬਿਲਕੁਲ।
ਅਗਰ ਇਨ ਫਿਊਚਰ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ?
ਨਹੀਂ, ਦੇਖੋ ਜੀ, ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ DC ਦਫ਼ਤਰ ਦੇ ਵਿੱਚ ਜੋ ਹੋਇਆ, ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ, ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸਟ, ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ।
ਤੁਸੀਂ ਸਮਝਦੇ ਹੋ ਕਿ ਮਾਹੌਲ ਠੀਕ ਚੱਲ ਰਿਹਾ? ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ।
ਨਹੀਂ, ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨ ਸੈਲਾਬ ਉਮੜ ਕੇ ਆਉਣਾ ਹੀ ਨਹੀਂ ਸੀ, ਉਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ। ਸਾਡਾ ਸਾਥ ਨਹੀਂ ਸੀ ਦੇਣਾ ਲੋਕਾਂ ਨੇ।
ਹਾਂਜੀ, ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਬਾਕੀ ਠੀਕ ਹੈ, ਇੱਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜਿਹੀ ਕਰਦੇ ਆ ਧਮਕੀਆਂ ਦੇਣ ਦੀ, ਪਰ ਜੇ ਜਦੋਂ ਆਪਾਂ ਇੱਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਹੀ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ। ਨਹੀਂ, ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ, ਜਦ ਪਿੱਛੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਤਾਂ ਉੱਥੋਂ ਪੋਜ਼ੀਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ। ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ, ਖਾਸ ਤੌਰ 'ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀਆਂ, ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ, ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ 'ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ, ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀ। ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਛ ਹੀ ਸੰਭਾਲਣਾ ਜੀ, ਘਰ ਵੀ ਦੇਖਣਾ, ਮੇਰੀਆਂ ਬੇਟੀਆਂ ਮੈਰਿਡ ਨੇ, ਬੇਟਾ ਮੇਰਾ ਜਵਾਨ ਹੈ ਜੀ, ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜ੍ਹੇ ਹੋਏ ਹਾਂ ਜੀ। ਅਸੀਂ ਕੋਈ ਅਲੱਗ ਤੋਂ ਇੱਕ ਪੋਲੀਟੀਕਲ ਉਹ ਖੜ੍ਹਾ ਨਹੀਂ ਕਰ ਰਹੇ ਹੈਗੇ ਸਿਸਟਮ, ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਹਾਂ ਜੀ ਉਹਨਾਂ ਨੂੰ।